ਆ ਗਏ ਜੀ ਗੁਰਦੁਆਰਾ ਸਾਹਿਬ ਤੋਂ?
ਹਾਂਜੀ, ਆ ਗਏ।
ਕਿੰਨਵਾਂ ਦਿਨ ਸੀ ਅੱਜ ਤੁਹਾਡਾ?
ਅਸੀਂ ਲੱਗੇ ਆ ਜੀ 24 ਤਰੀਕ ਤੋਂ ਪ੍ਰਭਾਤ ਫੇਰੀਆਂ ਕਰਨ, ਅੱਜ 5 ਤਰੀਕ ਹੋ ਗਈ। ਊਂ ਤਾਂ ਵੈਸੇ ਅੱਜ ਦੇ ਦਿਨ ਸੀ ਲਾਸਟ। ਹਾਂਜੀ, ਇਸ ਦੇ ਨਾਲ ਆਪ ਸਭ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਪਰਮਾਤਮਾ ਆਪ ਸਭ ਨੂੰ ਤਰੱਕੀਆਂ ਤੇ ਤੰਦਰੁਸਤੀ ਬਖਸ਼ੇ।
ਅੱਜ ਫਿਰ ਗੁਰਪੁਰਬ ਸੀ ਤੇ ਗੁਰਦੁਆਰਾ ਸਾਹਿਬ ਵਿੱਚ ਇਕੱਠ ਕਿੰਨਾ ਕੁ ਸੀ?
ਬਹੁਤ ਜ਼ਿਆਦਾ ਇਕੱਠ ਸੀ ਜੀ।
ਬਹੁਤ ਜ਼ਿਆਦਾ ਇਕੱਠ ਸੀ।
ਨਮਕ ਵਾਲੀ ਮੱਠੀ ਤੇ ਬਾਲੂਸ਼ਾਹੀ ਸੀ ਜੀ ਚਾਹ ਦੇ ਨਾਲ। ਬਹੁਤ ਜ਼ਿਆਦਾ ਇਕੱਠ ਸੀ।
ਤੇ ਲਿਫਾਫਿਆਂ ਵਾਲੇ ਕਿੰਨੇ ਕੁ ਸੀ?
ਲਿਫਾਫੇ ਵਾਲੇ ਦਾ ਜੀ ਕੋਈ ਭਰ ਸਕਦਾ, ਕਿਉਂਕਿ ਸੁਬਾਹ ਕੋਈ ਜਾ ਸਕਦਾ ਕਰਮਾਂ ਵਾਲੀ ਪ੍ਰਭਾਤ
4 ਵਜੇ ਉੱਠ ਕੇ ਜਾਣਾ ਬਹੁਤ ਔਖਾ ਹੋ ਜਾਂਦਾ।
ਕਰਮਾਂ ਤੋਂ ਬਿਨਾਂ ਜੀ ਕੋਈ ਨਹੀਂ ਜਾ ਸਕਦਾ।
ਦੇਗ ਖਾਣੀ, ਚਾਹ ਪੀਣੀ, ਇਹ ਵੀ ਕਰਮਾਂ ਦੇ ਗੱਲਾਂ ਨੇ।
ਇਹ ਵੀ ਕਰਮਾਂ ਨਾਲ ਹੀ ਮਿਲਦੇ ਆ ਜੀ, ਕਿਉਂਕਿ ਪ੍ਰਭਾਤ ਫੇਰੀ 'ਚ ਜਾਣਾ ਚਾਹੀਦਾ, ਨਹੀਂ ਤਾਂ ਪਤਾ ਨਹੀਂ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣਾ। ਕਿਸੇ ਦੀਆਂ ਲੱਤਾਂ ਦੁਖਦੀਆਂ, ਕੋਈ ਦੁਨੀਆ ਤੋਂ ਚਲਿਆ ਜਾਂਦਾ। ਜੋ ਵੀ ਤੁਹਾਡੇ ਕੋਲੇ ਸਮਾਂ, ਉਹਨੂੰ ਚੰਗੀ ਤਰ੍ਹਾਂ ਬਿਤਾਓ ਜੀ।
ਵੈਰੀ ਗੁੱਡ, ਸਹੀ ਗੱਲ ਹੈ ਜੀ।
ਦਰਸ਼ਨ ਕਰੋ ਜੀ।
ਜਿੰਨਾ ਚਿਰ ਤੁਹਾਡੇ ਅੰਗ ਪੈਰ ਸਲਾਮਤ ਨੇ।
ਹਾਂ, ਇਹ ਬਾਬਾ ਡੇਲੀ ਕਹਿੰਦਾ ਹੁੰਦਾ ਅਰਦਾਸ 'ਚ ਵੀ ਜਿਹੜਾ ਤੁਹਾਡਾ ਸਮਾਂ, ਤੁਸੀਂ ਉਹਨੂੰ ਵਧੀਆ ਬਿਤਾਓ। ਅਗਲਾ ਆਉਣ ਵਾਲਾ ਸਮਾਂ ਇਹ ਨਹੀਂ ਪਤਾ ਕਿਹੋ ਜਿਹਾ, ਆਪਾਂ ਰਹੀਏ ਜਾਂ ਨਾ ਰਹੀਏ। ਲਓ ਜੀ ਬਾਬਾ ਜੀ ਦਾ ਪ੍ਰਸਾਦ।
ਇੱਕ ਮਿੰਟ ਖੜ੍ਹ ਜਾਣ। ਇਸ ਦੇ ਨਾਲ ਹੀ ਆਪ ਸਭ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਤੇ ਆਪ ਸਭ ਨੂੰ ਪ੍ਰਮਾਤਮਾ ਤੰਦਰੁਸਤੀ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਨੂੰ।